ਹੌਲੀ ਦੀ ਹੌਂਡਰੇਬਲ ਰਿਕਰਨ ਮਾਈਕ ਹੈ ਹੌਂਡਰੇਬਲ ਹਾਈ ਕੋਰਟ ਹੈਜ਼ ਸਟੇਡ ਦੀ ਲੈਂਡ ਪੂਲਿੰਗ ਪਾਲਿਸੀ 2025 2025 ਵਾਲੀ ਪੰਜਾਬ ਗਵਰਨਮੈਂਟ ਦੀ ਜੋ ਪਾਲਿਸੀ ਹੈ ਉਹ ਮਾਨਯੋਗ ਡਿਵੀਜ਼ਨ ਬੈਂਚ ਨੇ ਸਟੇ ਕੀਤੀ ਹੈ ਔਰ ਕੋਰਟ ਨੇ ਆਰਡਰ ਡਿਕਟੇਟ ਕਰਨਾ ਹੈ ਬਟ ਓਪਨਲੀ ਕਨਵੇ ਕਰਤਾ ਵੀ ਜਿਹੜੀ ਪਾਲਿਸੀ ਦਾ ਆਪਰੇਸ਼ਨ ਹੈ ਉਹ ਸਟੇਡ ਹੈ ਔਰ ਇਸ ਵਿੱਚ ਦੋ ਪਟੀਸ਼ਨਾਂ ਸੀ ਇੱਕ ਪਟੀਸ਼ਨ ਜਿਹੜੀ ਮੇਰੇ ਵਾਲੀ ਉਹ ਤੇ ਨੋਟਿਸ ਵੀ ਕੀਤਾ ਸੋ ਨੋਟਿਸ ਹੈਜ਼ ਬੀਨ ਇਸ਼ੂਡ ਇਨ ਮਾਈ ਕੇਸ ਵੇਰਨ ਬਾਲਿਓ ਪਿੰਡ ਦੇ 250 ਏਕੜ ਜਿਹਨਾਂ ਜ਼ਮੀਨ ਮਾਲਕਾਂ ਦੀ ਜ਼ਮੀਨ ਸੀ ਉਹ 250 ਏਕੜ ਵਾਲੇ ਸਾਰੇ ਇੱਥੇ ਲੈਂਡ ਅਪਰੋਚ ਕੀਤੀ ਸੀ ਉਹਨਾਂ ਨੇ ਰੈਟ ਪਟੀਸ਼ਨ ਫਾਈਲ ਕਰਕੇ ਉਹਨਾਂ ਨੇ ਓਬਜੈਕਸ਼ਨ ਫਾਈਲ ਕੀਤੇ ਜਿਹਦੇ ਵਿੱਚ ਡਿਟੇਲਡ ਅਸੀਂ ਮੰਗਿਆ ਐਸਆਈਏ ਨਹੀਂ ਹੋਈ এনवायरमेंट ਕਲੀਅਰੈਂਸ ਨਹੀਂ ਹੋਈ ਇਹ ਟੋਟਲੀ ਵਾਇਓਲੇਟਿਵ ਨਾਟ ਓਨਲੀ ਟੂ ਦੀ एनवायरनमेंट पॉलिसी व्हाट टू दी आरएफसीटीएलएआरआर एक्ट 2013 ਜਿਹਦਾ ਸੈਕਸ਼ਨ 107 ਇਹ ਕਲੈਰੀਫਾਈ ਕਰਦਾ ਹੈ ਕਿ ਸਟੇਟ ਕੋਈ ਪਾਲਿਸੀ ਬਣਾ ਸਕਦੀ ਹੈ ਕਿਉਂਕਿ ਲੈਂਡ ਜਿਹੜਾ ਹੈ ਉਹ ਸਟੇਟ ਦਾ ਸਬਜੈਕਟ ਹੈ ਸੈਵਨਥ ਸ਼ੈਡਿਊਲ ਦੇ ਵਿੱਚ ਸੈਕੰਡ ਜਿਹੜੀ ਮਤਲਬ ਸੈਕੰਡ ਐਂਟਰੀ ਦੇ ਲਿਸਟ ਦੇ ਵਿੱਚ ਸਟੇਟ ਦਾ ਵਿਸ਼ਾ ਹੈ ਪਰ ਸਟੇਟ ਕਿਹੜੀ ਪਾਲਿਸੀ ਬਣਾ ਸਕਦੀ ਹੈ ਜਿਹੜੀ ਲੈਂਡ ਐਕਵੀਜ਼ੀਸ਼ਨ ਐਕਟ ਜਿਹੜਾ आरएफसीटीएलएआरआर ਐਕਟ ਤੋਂ ਜ਼ਿਆਦਾ ਕੰਪਨਸੇਸ਼ਨ ਦਿੰਦੀ ਹੋਵੇ ਇਸ ਪਾਲਿਸੀ ਦੇ ਵਿੱਚ ਮਾਸ ਡਿਸਪਲੇਸਮੈਂਟ ਹੋ ਰਹੀ ਹੈ ਜਿਹੜੀ ਐਗਰੀਕਲਚਰ ਲੈਂਡ ਮਲਟੀ ਕ੍ਰੌਪ ਮੇਰੇ ਵਾਲੇ ਕੇਸਾਂ ਬਾਲਿਓ ਪਿੰਡ ਦੇ ਵਿੱਚ 250 ਏਕੜ ਦੇ 250 ਮਾਲਕ ਇੱਥੇ ਖੜੇ ਹੋਏ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਵੀ ਅਸੀਂ ਪ੍ਰਾਪਰਟੀ ਨਹੀਂ ਦੇਣੀ ਆਪਣੀ ਸਾਨੂੰ ਜਾਨ ਤੋਂ ਵੀ ਪਿਆਰੀ ਹੈ ਮਲਟੀ ਕ੍ਰੌਪ ਲੈਂਡ ਸੈਕਸ਼ਨ 10 ਦੇ ਵਿੱਚ ਅਕਵਾਇਰ ਨਹੀਂ ਕੀਤੀ ਜਾ ਸਕਦੀ ਸੋ ਇਹ ਸਾਰੀ ਵਾਇਲੇਸ਼ਨਸ ਕਰਕੇ ਪਾਲਿਸੀ ਲੈ ਕੇ ਆਈ ਸੀ ਗਵਰਨਮੈਂਟ ਔਰ ਕੋਰਟ ਨੇ ਆਪਰੇਸ਼ਨ 'ਤੇ ਦਾ ਸਟੇ ਕੀਤਾ ਹੈ ਔਰ ਮੇਰੇ ਵਾਲੇ ਕੇਸ ਦੇ ਵਿੱਚ ਨੋਟਿਸ ਵੀ ਇਸ਼ੂ ਕੀਤਾ ਸਟੇ ਕਰੋ ਤੱਕ ਲੇਗੇ ਜੀ ਸਟੇ ਤੇ ਹੁਣ ਨੈਕਸਟ ਡੇਟ ਤੱਕ ਆਏਗਾ ਹਲੇ ਡੇਟ ਵੀ ਨੈਕਸਟ ਆਣੀ ਹੈ ਕਿੰਨੀ ਡੇਟ ਆਉਂਦੀ ਹੈ ਅੱਗੇ ਉਦੋਂ ਬਾਅਦ ਸਟੇਟ ਨੇ ਸਟੇਟ ਇੰਟਾਇਰ ਆਰਡਰ ਕੀਤਾ ਹੈ ਇੰਟਾਇਰ ਆਰਡਰ ਜਦੋਂ ਕੋਰਟ ਨੇ ਇੰਟਾਇਰ ਆਰਡਰ ਪਾਸ ਕੀਤਾ ਹੈ ਫਾਈਨਲ ਅਰਬਿਟ੍ਰੇਸ਼ਨ ਹੋਣੀ ਹੈ ਸਟੇਟ ਨੇ ਆਪਣੀ ਰਿਪਲਾਈ ਫਾਈਲ ਕਰਨੀ ਹੈ ਸਟੇਟ ਆਪਣੇ ਪੱਖ ਅੱਜ ਵੀ ਰੱਖਿਆ ਬੜੀ ਡਿਟੇਲ ਦੇ ਵਿੱਚ ਹੀアリング ਇਹਨਾਂ ਕੇਸਾਂ ਦੇ ਵਿੱਚ ਹੋਈ ਹੈ ਸੋ ਯਸ ਸਰ ਕਿੰਨੀ ਕਪੀਟਿਸ਼ਨਸ ਕਲਬ ਹੋਈਆਂ ਆ ਇਹਦੇ ਵਿੱਚ ਇਹ ਨਹੀਂ ਇੱਕ ਪਟੀਸ਼ਨ ਜਿਹੜੀ ਆ ਪਹਿਲਾਂ ਚੱਲਦੀ ਪਈ ਆ ਮਿਸਟਰ ਗਿੱਲ ਵਾਲੀ ਪਟੀਸ਼ਨ ਹੈ ਇੱਕ ਮੇਰੀ ਪਟੀਸ਼ਨ 17149 ਤੇ ਸੀ ਉਹ ਪਹਿਲਾਂ ਸੈਪਰੇਟਲੀ ਉਹਦੀ ਹਿアリング ਹੋਈ ਹੈ ਤੇ ਉਹ ਚ ਨੋਟਿਸ ਇਸ਼ੂ ਕੀਤਾ ਗਿਆ ਸਰ ਉਹ ਕਿੰਨੇ ਨੇ ਤੁਹਾਡੇ ਪਟੀਸ਼ਨ ਉਹ ਚ ਤਾਂ 102 ਪਟੀਸ਼ਨਰ ਹੈ ਔਰ ਉਹਦੇ ਚ ਹੋਰ ਕੀ ਹੈ ಗ್ರಾಮ ਸਭਾ ਦਾ ਮਤਾ ਵੀ ਹੈ ಗ್ರಾಮ ਸਭਾ ਨੇ ਮਤਾ ਪਾਸ ਕਰਤਾ ਕਿ ਅਸੀਂ ਨਹੀਂ ਪ੍ਰਾਪਰਟੀ ਦੇਣੀ ਆਪਣੀ ਤੇ ਉਸ ਦੇ ਬਾਵਜੂਦ ਵੀ ਜਿਹੜੇ ਆਫੀਸਰਸ ਸੇ ਪੰਜਾਬ ਗਵਰਨਮੈਂਟ ਦੇ ਉਹ ਆਕੇ ਉਹਨਾਂ ਨੂੰ ਲੈਂਡ ਓਨਰ ਨੂੰ ਮਤਲਬ ਪ੍ਰੈਸ਼ਰਾਈਜ਼ ਕਰਦੇ ਰਹੇ ਕਿ ਤੁਸੀਂ ਆਪਣੀ ਕਨਸੈਂਟ ਦਿਓ ਉਹ ਬੜਾ ਡਿਟੇਲਡ ਅਸੀਂ ਉਹਦੇ ਵਿੱਚ ਮੰਗ ਕੀਤੀ ਹੈ ਤੇ ਵੀ ਕਿ ਸਾਡੇ ਸਾਡੇ ਪ੍ਰਾਪਰਟੀ 'ਚ ਤਾਂ ਕੋਈ ਐਂਟਰੇ ਨਹੀਂ ਕਰਨਾ ਚਾਹੀਦਾ ਤੇ ਉਹ 'ਚ ਨੈਕਸਟ ਟਾਈਮ ਤੇ ਮੈਂ ਇਹ ਵੀ ਉਹ 'ਚ ਡਿਮਾਂਡ ਕੀਤੀ ਹੈ ਵੀ ਜਿਹੜੀ ਪ੍ਰਾਪਰਟੀ ਦੇ ਉੱਤੇ ਕਿ ਅਸੀਂ ਸੇਲ ਪਰਚੇਸ ਨਹੀਂ ਕਰ ਸਕਦੇ ਜਾਂ ਅਸੀਂ ਲੋਨ ਨਹੀਂ ਕਰਾ ਸਕਦੇ ਜਾਂ ਸੀਐਲਯੂ ਨਹੀਂ ਲੈ ਸਕਦੇ ਉਹ ਵੀ ਸਾਰਾ ਕੁਝ ਜਿਹੜਾ ਉਹ ਵੇਵ ਆਫ ਹੋਵੇ ਜਦੋਂ ਪਾਲਿਸੀ ਸਟੇ ਹੋਗੀ ਐਂ ਟੋਟੋ ਤੇ ਉਹ ਜਿਹੜੇ ਆਪਰੇਟਿਵ ਪਾਰਟ ਉਹ ਵੀ ਸਟੇ ਹੋਣੇ ਬਣਦੇ ਆ ਬਾਕੀ ਆਰਡਰ ਜੋ ਵੀ ਕੋਰਟ ਦਾ ਆਏਗਾ ਉਹ ਤੁਹਾਡੇ ਮਤਲਬ ਸਾਹਮਣੇ ਆਏ ਜਾਣਾ ਵਟ ਏਵਰ ਦਾ ਠੀਕ ਹੈ 6 ਏਕੜ ਜ਼ਮੀਨ ਮਾਤਰ ਉਹਨਾਂ ਕੋਲ ਸੀ ਸਪੈਸ਼ਲ ਕੇਸ ਸੀ ਪਾਕਿਸਤਾਨ ਤੋਂ ਡਿਸਪਲੇਸਡ ਪਰਸਨ ਸੀਗੇ 70 ਸਾਲ ਬਾਅਦ ਇੱਥੇ ਆਏ ਪਹਿਲਾਂ ਆਏ ਜ਼ਮੀਨਾਂ ਆਬਾਦ ਕੀਤੀਆਂ ਬੇਰਾਂ ਜ਼ਮੀਨਾਂ ਸੀਗੀਆਂ ਜਿਹੜੀਆਂ ਕਰਨ ਤੋਂ ਬਾਅਦ ਸੈਟਲ ਹੋਏ ਪਿਛਲੇ 10 15 ਸਾਲ ਤੋਂ ਫਾਰਮਿੰਗ ਦੇ ਉੱਤੋਂ ਹੁਣ ਮਾਨ ਜ ਅਦਾਲਤ ਦੇ ਵਿੱਚ ਪਟੀਸ਼ਨਰ ਨੂੰ ਇਹ ਮੁੱਦਾ ਲੈ ਕੇ ਆਏ ਵੀ ਪੰਜਾਬ ਸਰਕਾਰ ਨੇ ਇੱਕ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਜ਼ਮੀਨ ਨੂੰ ਨੋਟੀਫਾਈ ਕਰ ਦਿੱਤਾ ਗਿਆ ਜਿਸ ਦੇ ਵਿੱਚ ਨਾ ਤਾਂ ਕੋਈ ਸੋਸ਼ਲ ਇੰਪੈਕਟ ਅਸੈਸਮੈਂਟ ਕਰਵਾਈ ਗਈ ਨਾ ਹੀ ਕੋਈ ਮਲਟੀ ਕ੍ਰੌਪ ਜ਼ਮੀਨ ਨੂੰ ਲੈਂਡ ਦੀ ਖਾਤਰ ਕੋਈ ਇਹ ਚ ਸਪੈਸ਼ਲ ਕੇਸ ਬਣਾਇਆ ਗਿਆ ਹੀਅਰਿੰਗ ਦੇ ਦੌਰਾਨ ਮਾਨਯੋਗ ਅਦਾਲਤ ਵਿੱਚ ਇੱਕ ਮੁੱਦਾ ਉੱਠਿਆ ਜਿਦੇ ਵਿੱਚ ਆਨਰੇਬਲ ਸੁਪਰੀਮ ਕੋਰਟ ਦੀ ਸਾਲ 2030 ਦੀ ਇੱਕ ਜੱਜਮੈਂਟ ਦਾ ਜ਼ਿਕਰ ਕੀਤਾ ਗਿਆ ਜਿਸ ਦੇ ਵਿੱਚ ਇਹ ਕਿਹਾ ਗਿਆ ਵੀ ਕੋਈ ਵੀ ਪਾਲਿਸੀ ਬਣਾਉਣ ਤੋਂ ਪਹਿਲਾਂ ਚਾਹੇ ਸੈਂਟਰ ਗਵਰਨਮੈਂਟ ਆ ਚਾਹੇ ਸਟੇਟ ਗਵਰਨਮੈਂਟ ਆ ਸਭ ਤੋਂ ਪਹਿਲਾਂ ਉਸ ਜਗ੍ਹਾ ਦੀ এনवायरमेंट ਅਸੈਸਮੈਂਟ ਉਹ ਕਰੇਗੀ ਇੰਪੈਕਟ ਕੀ ਹੋਏਗਾ ਤੇ ਇਸ ਕੇਸ ਦੇ ਵਿੱਚ ਨਾ ਤਾਂ ਸੋਸ਼ਲ ਇੰਪੈਕਟ ਅਸੈਸਮੈਂਟ ਸੀਗੀ ਨਾ ਇਸ ਕੇਸ ਦੇ ਵਿੱਚ ਕੋਈ ਸੈਕਸ਼ਨ 10 ਜਿਹੜਾ ਮਲਟੀ ਕ੍ਰੌਪ ਏਰੀਆ ਨੂੰ ਤੁਸੀਂ ਅਕਵਾਇਰ ਕਰਨਾ ਉਹਦੀ ਕੋਈ ਅਸੈਸਮੈਂਟ ਕੀਤੀ ਗਈ ਸੀ ਤੇ ਨਾ ਹੀ ਇਹਦੇ ਵਿੱਚ ਕੋਈ এনवायरमेंट ਰਿਲੇਟਿਡ ਕੋਈ ਅਸੈਸਮੈਂਟ ਕੀਤੀ ਗਈ ਸੀ ਇਸ ਤੋਂ ਬਨਸ ਸਵਿਧਾਨ ਦੀਆਂ ਬਹੁਤ ਜਿਹੜੇ ਆਰਟੀਕਲ ਨੇ ਉਹਨਾਂ ਦੀ ਵੀ ਇਹਦੇ ਵਿੱਚ ਉਲੰਘਣਾ ਸੀ ਜਿਹਦੇ ਵਿੱਚ ਕਾਫੀ ਖਾਮੀਆਂ ਦੇਖਦੇ ਹੋਏ ਮਾਣਯੋਗ ਅਦਾਲਤ ਨੇ ਇੰਟਰਮ ਸਟੇ ਗ੍ਰਾਂਟ ਕਰ ਦਿੱਤਾ ਵੀ ਇਹ ਪਾਲਿਸੀ ਨੂੰ ਸਟੇ ਕਰ ਦਿੱਤਾ ਗਿਆ ਤੇ ਇਹਨਾਂ ਨੂੰ 4 ਹਫ਼ਤੇ ਦਾ ਸਮਾਂ ਦਿੱਤਾ ਗਿਆ ਤੇ ਇਹ ਸਾਰੀ ਚੀਜ਼ਾਂ ਦਾ ਜਵਾਬ ਕਿਸੇ ਨੂੰ ਟਿੱਪਣੀਆਂ ਆਈਆਂ ਜਾਂ ਜਾਂਦੇ ਇੱਥੇ ਨਿੱਕਰ ਵੀ ਕਿਹਾ ਗਿਆ ਜਾਂ ਜਾਂ ਤਾਂ ਪਾਲਿਸੀ ਵਾਪਸ ਲੈ ਲਓ ਜਾਂ ਫਿਰ ਰੋਕ ਲੱਗੇ ਨਹੀਂ ਇਸ ਤਰ੍ਹਾਂ ਦੇਖੋ ਉਹ ਮਾਨਯੋਗ ਅਦਾਲਤ ਦੀਆਂ ਟਿੱਪਣੀਆਂ ਉਹਨਾਂ ਬਾਰੇ ਨਹੀਂ ਕਹਿਣਾ ਸੀਗਾ ਆਰਡਰ ਆ ਜਾਏਗਾ ਸ਼ਾਮ ਨੂੰ ਉਦੋਂ ਤੇ ਸਾਰਾ ਕਲੀਅਰ ਹੋ ਜਾਏਗਾ ਹਾਂ ਜੀ ਇਹ ਜਿਹੜੀ ਸਿਵਲ ਰਿਟ ਪਟੀਸ਼ਨ 266 ਆਫ 2025 2025 ਗੁਰਦੀਪ ਸਿੰਘ ਗਿੱਲ ਵਰਸਸ ਸਟੇਟ ਆਫ ਪੰਜਾਬ ਆ ਉਹਦਾ ਆਰਡਰ ਅਪਲੋਡ ਹੋ ਜਾਏਗਾ ਉੱਚ ਤੁਹਾਨੂੰ ਸਾਰਾ ਪਤਾ ਲੱਗ ਜਾਏਗਾ ਆਪਣਾ ਇੰਟਰੋ ਦਾ ਨਾਮ ਕੀ ਸਰ ਮੇਰਾ ਨਾਮ ਗੁਰਜੀਤ ਸਿੰਘ ਗੇਲਾ ਜੀ ਤੇ ਪਟੀਸ਼ਨਰ ਦਾ ਗੁਰਦੀਪ ਸਿੰਘ ਆਹ ਦੂਜੀ ਟੀ